ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਅਕਮਲ ਸ਼ਹਿਜ਼ਾਦ ਘੁੰਮਣ ਜੀ ਦੀ ਲਿਖੀ ਹੋਈ ਕਹਾਣੀ 50 ਵਰ੍ਹੇ ਮਗਰੋਂ ਮਿਲਿਆ ਮਾਲ। ਕਹਾਣੀ ਲਹਿੰਦੇ ਪੰਜਾਬ ਤੋਂ। ਉਹ ਰਾਤ ਨੂੰ ਕੁਝ ਚਿਰਕਾ ਪਿੰਡ ਤਰੱਗੇ ਵਿੱਚ ਵੜਿਆ ਤੇ ਉਹਨੇ ਕਿਸੇ ਕੋਲੋਂ ਗਨੀ ਬੋਤੇ ਦਾ ਪੁੱਛਿਆ। ਪਤਾ ਲੱਗਾ ਉਹ ਤੇ ਮਰ ਗਿਆ ਏ। ਫਿਰ ਉਹ ਪੁੱਛ ਪੁਛਾ ਕੇ ਸਫੀ ਗਾਡੀ ਦੇ ਘਰ ਜਾ ਅੱਪੜਿਆ। ਉਹਨੇ ਬੂਹਾ ਖੜਕਾਇਆ ਤੇ ਅੰਦਰੋਂ ਇੱਕ ਵਡੇਰੀ ਜਿਹੀ ਭਾਰੀ ਆਵਾਜ਼ ਆਈ, ਕਿਹੜਾ ਜੀ ਏ, ਅੰਦਰ ਹੀ ਲੰਘ ਆਓ, ਬੂਹਾ ਖੁੱਲ੍ਹੀ ਏ। ਅੰਦਰ ਵੜਿਆ ਤੇ ਉਹਨੇ ਵੇਖਿਆ ਵਿਹੜੇ ਵਿੱਚ ਮੰਜੀ ਤੇ ਬੈਠਾ ਇੱਕ ਬਾਬਾ ਹੁੱਕਾ ਛਕਦਾ ਪਿਆ ਏ। ਦੂਰ ਪਰਾਂ ਚੌਂਤਰੇ ਤੇ ਚੁੱਲ੍ਹੇ ਕੋਲ ਇੱਕ ਮਾਈ ਤੇ ਦੁਆਲੇ ਦੋ ਤਿੰਨ ਸੁਆਣੀਆਂ ਤੇ ਦੋ ਜਣੇ ਰੋਟੀ ਪਏ ਖਾਂਦੇ ਨੇ। ਉਹਨੇ ਸਲਾਮ ਕੀਤਾ ਤੇ ਬੁੱਢੇ ਨਾਲ ਹੱਥ ਮਿਲਾ ਕੇ ਉਹਦੀ ਪਵਾਂਦੀ ਬਹਿ ਗਿਆ। ਬਾਬੇ ਸੂਫੀ ਪੁੱਛਿਆ, ਪੁੱਤਰ, ਮੈਂ ਤੈਨੂੰ ਸਿਆਣਿਆ ਨਹੀਂ। ਚਾਚਾ, ਮੈਂ ਹਿੰਦੁਸਤਾਨੋਂ ਆਇਆ ਵਾਂ, ਵਧਾਵਾ ਸਿੰਘ ਦਾ ਪੁੱਤਰ ਹਰਨਾਮ ਸਿੰਘ। ਪਹਿਲਾਂ ਤਾਂ ਇੱਕ ਵਾਰ ਬਾਬੇ ਦੇ ਤੌਰ ਹੀ ਭੌਂ ਗਏ, ਫੇਰ ਉਹਨੀ ਪੈਰੀਂ ਉੱਠ ਖਲੋਤਾ। ਓਏ ਚਾਚੇ ਨੂੰ ਖਾਣਿਆ, ਤੂੰ ਆਉਂਦਿਆਂ ਸਾਰ ਦੱਸਿਆ ਕਿਉਂ ਨਹੀਂ? ਉਤਾਂਹ ਉੱਠ, ਓਏ ਮੇਰੇ ਕਾਲਜੇ ਠੰਡ ਪਾ, ਮੇਰੇ ਭਰਾ ਦਿਆ ਪੁੱਤਰਾ, ਮੇਰਿਆ ਭਤੀਜਿਆ। ਦੋਹਾਂ ਜੱਫੀ ਪਾ ਲਈ। ਨੀ ਸ਼ਰੀਫਾ, ਵੇਖ ਮੇਰਾ ਪੁੱਤਰ ਆਇਆ ਈ ਹਿੰਦੁਸਤਾਨੋਂ। ਭਰਾ ਵਧਾਵੇ ਤੇ ਭੈਣ ਪਿਆਰੋ ਦਾ ਪੁੱਤਰ ਈ। ਬਾਬੇ ਤਾਂ ਡਾਂਡੀ ਪਾ ਦਿੱਤੀ ਸੀ। ਮਾਈ ਦੌੜਦੀ ਆਈ ਤੇ ਉਹਦਾ ਲੀੜਾ ਉੱਡ ਕੇ ਪਿਛਾਂਹ ਨੂੰ ਲਮਕ ਗਿਆ। ਉਹਨੇ ਹਰਨਾਮ ਨੂੰ ਪਿਆਰ ਦਿੱਤਾ, ਮੱਥਾ ਚੁੰਮਿਆ। ਵੇ ਪੁੱਤਰ, ਕਿਵੇਂ ਰਾਹ ਭੁੱਲ ਗਿਆ ਏਂ? ਪਿਆਰੋ ਵੀ ਹੁਣ ਇੱਧਰ ਆਓ ਏ, ਤੁਹਾਡਾ ਭਰਾ ਆਇਆ ਜੇ। ਆਪਣੇ ਪੁੱਤਰਾਂ ਨੂੰ ਬੁਲਾਉਂਦੀ ਮਾਈ ਤਾਂ ਬਾਬੇ ਤੋਂ ਵੀ ਵੱਧ ਜਜ਼ਬਾਤੀ ਹੋਈ ਜਾਪਦੀ ਸੀ। ਸ਼ਰੀਫਾ ਦੇ ਦੋਵੇਂ ਮੁੰਡਿਆਂ ਆ ਕੇ ਹਰਨਾਮ ਨਾਲ ਘੁੱਟ-ਘੁੱਟ ਕੇ ਜੱਫੀਆਂ ਪਾਈਆਂ। ਦੋਹਾਂ ਹਰਨਾਮ ਕੋਲੋਂ ਸੁੱਖ-ਸਾਂਦ ਪੁੱਛੀ ਤੇ ਸ਼ਰੀਫਾ ਢਾਰੇ ਵਿੱਚੋਂ ਮੰਜੀਆਂ ਲਿਆ ਵਿਹੜੇ ਵਿੱਚ ਡਾਹੁਣ ਲੱਗੀ। ਉੱਠ ਸ਼ਰੀਫਾ, ਹਰਨਾਮੇ ਲਈ ਨੁਆਰੀ ਮੰਜੀ ਲਿਆ, ਬਾਬਾ ਬੋਲਿਆ। ਨੁਆਰੀ ਮੰਜੀ ਡਾਹ ਕੇ ਸ਼ਰੀਫਾ ਨੇ ਡੋਰੀਏ ਵਾਲਾ ਖੇਸ ਪਾਇਆ, ਸਰ੍ਹਾਂਦੀ ਰੇਸ਼ਮੀ ਗਦੈਲਾ ਪੇਟੀ ਵਿੱਚੋਂ ਕੱਢ ਕੇ ਧਰਿਆ।
"ਬੇਬੇ, ਤੁਸੀਂ ਐਵੇਂ ਖੇਚਲ ਕਰਦੇ ਓ, ਮੈਂ ایتھے ਚਾਚੇ ਕੋਲ ਜੋ ਬੈਠਾਂ," ਹਰਨਾਮ ਕੂਇਆ। "ਵੀਰਾ, ਖੇਚਲ ਕਾਹਦੀ ਏ? ਤੇਰੇ ਤੋਂ ਸਕਾ ਸਾਡਾ ਕਿਹੜਾ ਪ੍ਰਾਹੁਣਾ ਹੋਣਾ ਏ?" ਬਾਬੇ ਦੇ ਦੋਵੇਂ ਮੁੰਡੇ ਬੜੇ ਚਾਅ ਨਾਲ ਬੋਲੇ। ਹਰਨਾਮ ਮੰਜੀ ਤੇ ਬੈਠਾ ਤੇ ਸ਼ਰੀਫਾਂ ਆਖਿਆ, "ਚੰਨਾ, ਪੈਰ ਉੱਤੇ ਧਰ ਕੇ ਬੋਹ, ਤੂੰ ਥੱਕਿਆ ਟੁੱਟਿਆ ਆਇਆ ਏਂ।" ਬਾਬੇ ਸ਼ਫ਼ੀ ਇੱਕ ਖੰਗੂਰਾ ਮਾਰ ਕੇ ਪੁੱਛਿਆ, "ਹੁਣ ਦੱਸ ਖਾਂ, ਮੇਰੇ ਭਰਾ ਤੇ ਭਾਬੀ ਦਾ ਕੀ ਹਾਲ ਏ?" "ਖੈਰੀਂ ਮਿਹਰੀਂ ਨੇ, ਬੱਸ ਹੁਣ ਉਮਰ ਦੇ ਕਰਕੇ ਕੁਝ ਲਿੱਸੇ ਹੋ ਗਏ ਨੇ। ਬਾਪੂ ਦੀ ਆਪਣੀ ਮਰਜ਼ੀ ਸੀ ਆਵਣ ਦੀ, ਪਰ ਮਾੜੀ ਨਜ਼ਰ ਪਾਰੋਂ ਨਹੀਂ ਆਇਆ।" ਬਾਬੇ ਪੁੱਛਿਆ, "ਹੋਰ ਦੱਸ ਸੁੱਖਾ ਸਿੰਘ, ਕਰਮਾ, ਕੇਸਰ ਸਿੰਘ, ਕੇਹਰ ਅਮਲੀ, ਆਪਣੇ ਛੁਹਾਟੇ ਵਾਲੇ ਖਾਲਸੇ ਰਾਜ਼ੀ-ਬਾਜ਼ੀ ਤੇ ਨਾ?" "ਆਹੋ ਚਾਚਾ, ਵੱਡੇ ਜੀ ਤੇ ਐਵੇਂ ਟਾਵੇਂ-ਟਾਵੇਂ ਰਹਿ ਗਏ ਨੇ, ਪਰ ਅਗਲੇ ਸਾਰੇ ਠੀਕ ਨੇ, ਵਾਹਿਗੁਰੂ ਦੀ ਬੜੀ ਕਿਰਪਾ ਏ। ਤੁਸੀਂ ਆਪਣਾ ਸੁਣਾਓ," ਹਰਨਾਮ ਨੇ ਗੱਲ ਟੋਰੀ। "ਜਿਹੜਾ ਵੇਲਾ ਲੰਘਦਾ ਏ, ਸ਼ੁਕਰ ਏ ਮੌਲਾ ਦਾ। 50 ਸਾਲ ਲੰਘ ਗਏ ਨੇ ਤੁਹਾਨੂੰ ਗਿਆਂ।" ਬਾਬਾ ਕਿਸੇ ਸੋਚੀਂ ਪੈ ਗਿਆ, ਫਿਰ ਬੋਲਿਆ, "ਉਦੋਂ ਕਿਸੇ ਦਾ ਵੀ ਪਿੰਡ ਛੱਡਣ ਨੂੰ ਦਿਲ ਨਹੀਂ ਸੀ ਕਰਦਾ। ਬੱਸ ਇੱਕ ਡਰ ਜਿਹਾ ਤੇਰੇ ਵਡੇਕਿਆਂ ਅੰਦਰ ਵੜਦਾ ਜਾ ਰਿਹਾ ਸੀ। ਅਸਾਂ ਇਹ ਡਰ ਜਿਹਾ ਉਹਨਾਂ ਦੇ ਅੰਦਰੋਂ ਕੱਢਣ ਦਾ ਬਥੇਰਾ ਚਾਰਾ ਕੀਤਾ, ਪਰ ਉਹੀ ਸੱਚੇ ਸਨ। ਹਰ ਪਾਸੇ ਅੰਨ੍ਹੀ ਬੋਲੀ ਹਨੇਰੀ ਜੋ ਝੁੱਲੀ ਹੋਈ ਸੀ। ਏਸੇ ਲਈ ਉਹਨਾਂ ਗੁਪਤ ਮਤਾ ਪਕਾਇਆ ਤੇ ਇੱਕ ਦੜ ਵੱਟੀ ਰਾਤ ਨੂੰ ਸਾਰੇ ਸਰਦਾਰ ਮੋਢਿਆਂ ਤੇ ਨਿਰੀਆਂ ਆਪਣੀਆਂ ਜਾਨਾਂ ਈ ਚੱਕੀ ਚੁਪੀਤੇ ਇੱਥੋਂ ਨਿਕਲ ਗਏ। ਪੁੱਤਰ ਹਰਨਾਮਿਆ, ਪਿੰਡ ਦੇ ਮੁਸਲਮਾਨਾਂ ਨੂੰ ਤੇ ਸਵੇਰੇ ਉੱਠ ਕੇ ਪਤਾ ਲੱਗਿਆ ਕਿ ਰਾਤੀਂ ਸਰਦਾਰ ਤਰੱਗਾ ਛੱਡ ਗਏ ਨੇ, ਪਰ ਬਹੁਤਿਆਂ ਨੂੰ ਫੇਰ ਵੀ ਯਕੀਨ ਨਹੀਂ ਸੀ। ਸਾਰਾ ਮਾਲ ਡੰਗਰ, ਖੂਹ ਬੰਨਾ, ਕੁੱਲੀ ਜੁੱਲੀ, ਬੂਹਾ ਛੰਨਾ ਓਸਰਾ ਦਾ ਓਸਰਾ ਈ ਸੀ, ਜਿਵੇਂ ਪਹਿਲਾਂ ਸੀ। ਸਾਰੇ ਆਖਦੇ ਸਨ, ਉਹਨਾਂ ਨੂੰ ਇੰਜ ਈ ਖਾਲੀ ਹੱਥ ਤੇ ਨਹੀਂ ਸੀ ਜਾਣਾ ਚਾਹੀਦਾ। ਉਹ ਆਪਣਾ ਸਭ ਕੁਝ ਲੈ ਕੇ ਤੇ ਮਿਲ ਮਿਲਾ ਕੇ ਜਾਂਦੇ। ਆਖ਼ਰ ਇੱਕੋ ਈ ਰਤ ਏ ਸਾਡੀ, ਇੱਕੋ ਈ ਗੋਤ, ਇੱਕੋ ਈ ਪਿਓ ਦਾਦਾ, ਵੱਖਰਾ ਤੇ ਸਿਰਫ਼ ਧਰਮ ਈ ਸੀ। ਫੇਰ ਧਰਮ ਵੀ ਰਤ ਦੀ ਸਾਂਝ ਤੇ ਨਹੀਂ ਮੁਕਾਂਦਾ।" ਬਾਬਾ ਸਫ਼ੀ ਕਿੰਨੇ ਚਿਰ ਤੀਕ ਚੁੱਪ ਰਿਹਾ ਤੇ ਫਿਰ ਆਖਣ ਲੱਗਾ, "ਹਰਨਾਮ ਸਿਆਂ, ਸਾਡੀ ਤੇ ਹੁਣ ਆਸ ਉਮੀਦ ਮੁੱਕ ਗਈ ਸੀ ਪਈ ਕਦੀ ਹਯਾਤੀ ਵਿੱਚ ਤੁਹਾਡੇ ਚੋਂ ਕੋਈ ਮਿਲੇਗਾ ਵੀ, ਕਿ ਅੱਜ ਤੂੰ ਆ ਗਿਆ।" ਬਾਬੇ ਕੋਲੋਂ ਏਦੂੰ ਅੱਗੇ ਕੋਈ ਗੱਲ ਨਾ ਹੋ ਸਕੀ ਤੇ ਉਹ ਆਪਣੀ ਪੱਗ ਦੇ ਪੱਲੇ ਨਾਲ ਆਪਣੀਆਂ ਅੱਖਾਂ ਪੂੰਝਣ ਲੱਗ ਪਿਆ।
ਹਰਨਾਮ ਸਿੰਘ ਵੀ ਉਦਾਸ ਜਿਹਾ ਹੋ ਗਿਆ। ਇੰਨੇ ਚਿਰ ਨੂੰ ਬੇਬੇ ਸ਼ਰੀਫਾਂ ਨੇ ਹਰਨਾਮ ਅੱਗੇ ਰੋਟੀ ਲਿਆ ਰੱਖੀ। ਅੰਨ ਪਾਣੀ ਖਾਧਾ ਤੇ ਫੇਰ ਇੱਕ ਵਾਰ ਸਾਰੇ ਗੱਲਾਂ ਨੂੰ ਜੁਟ ਪਏ। ਇੱਧਰ ਆਉਣ ਦਾ ਕਾਰਨ ਹਰਨਾਮ ਨੇ ਇਹ ਦੱਸਿਆ, ਜ਼ਮੀਨ ਦਾ ਕੋਈ ਰੌਲਾ ਸੀ। 50 ਸਾਲਾਂ ਇਹ ਕੇਸ ਚੱਲਦਿਆਂ ਪੁਰਾਣੇ ਕਾਗਜ਼ਾਂ ਦੀ ਲੋੜ ਸੀ। ਮੈਂ ਸੋਚਿਆ ਚਲੋ ਪਿਓ ਦਾਦੇ ਦੀ ਜੂਹ ਵੇਖ ਆਉਂਦੇ ਹਾਂ, ਨਾਲੇ ਕਾਗਜ਼ ਬਣਵਾ ਲਿਆਵਾਂਗਾ। ਸਫੀ ਪੁੱਛਿਆ, ਸਾਨੂੰ ਤੇ ਤੁਹਾਡਾ ਕੋਈ ਥੌਂ ਪਤਾ ਹੀ ਨਹੀਂ। ਤੁਸੀਂ ਕਦੀ ਖਤ ਪੱਤਰ ਹੀ ਨਾ ਲਿਖਿਆ ਤੇ ਨਾ ਕੋਈ ਪਿਛਾਂਹ ਪਰਤਿਆ। ਅੱਜ ਤੂੰ ਆਇਆ ਏਂ। ਇੱਧਰ ਆਵਣ ਕੌਣ ਦਿੰਦਾ ਏ ਚਾਚਾ? ਜਿਵੇਂ ਮੈਨੂੰ ਵੀਜ਼ਾ ਮਿਲਿਆ, ਉਹ ਮੈਂ ਹੀ ਜਾਣਦਾ। ਹੋਰ ਦਿਲ ਤੇ ਸਾਰਿਆਂ ਦਾ ਹੀ ਬੇਬਹਾ ਕਰਦਾ ਏ ਕਿ ਆਪਣੇ ਪਿੰਡ ਦੇ ਦਰਸ਼ਨ ਕਰੀਏ, ਹਰਨਾਮ ਬੋਲਿਆ। ਸਵੇਰੇ ਬਾਬੇ ਸਫੀ ਦੇ ਘਰ ਸ਼ਾਹ ਵਿਹੜੇ ਲੋਕਾਂ ਦੀ ਤਰਾਹ ਟੁੱਟੀ ਸੀ। ਬੁੱਢੜੇ, ਮਾਈਆਂ, ਬਾਲ, ਇਆਣੇ, ਸਿਆਣੇ ਸਾਰੇ ਲੋਕ ਹਰਨਾਮ ਨੂੰ ਮਿਲਣ ਤੇ ਵੇਖਣ ਆਏ ਸਨ। ਪੂਰੇ ਪਿੰਡ ਵਿੱਚ ਦੁਹਾਈ ਪਈ ਹੋਈ ਸੀ ਕਿ ਸਾਡੇ ਪਿੰਡ ਸਿੱਖਾਂ ਦਾ ਜਾਤਕ ਆਇਆ ਏ। ਹਰਨਾਮ ਨੇ ਲੋਕਾਂ ਦਾ ਮੋਹ ਵੇਖਿਆ ਤੇ ਦਿਲ ਵਿੱਚ ਸੋਚਿਆ, ਰਹਿਣਾ ਤੇ 8 ਦਿਨ ਦਿਹਾੜੇ ਸੀ, ਪਰ ਹੁਣ ਵੀਜ਼ਾ ਮੁਕਾ ਕੇ ਹੀ ਜਾਵਾਂਗਾ। ਪਿਛਲੇ ਭਾਵੇਂ ਪਏ ਰੋਣ। ਹਰਨਾਮ ਦੀ ਸਾਰੇ ਪਿੰਡ ਵਾਰੋ-ਵਾਰੀ ਰੋਟੀ ਪਕਾਈ। ਸਾਰਿਆਂ ਉਹਨੂੰ ਆਪਣੇ-ਆਪਣੇ ਖੂਹ ਤੇ ਡੇਰੇ ਵਿਖਾਏ। ਪਾਰ ਵਾਲੀ ਰੋਹੀ, ਰੌਸ਼ਨੀ ਵਾਲਾ ਡੇਰਾ, ਸਿੱਖਾਂ ਵਾਲਾ ਖੂਹ, ਸਿਆਣਾ ਖੂਹ, ਬਿੱਲਿਆਂ ਵਾਲਾ ਖੂਹ, ਡਹਵਾਟਾ ਖੂਹ, ਨਵਾਂ ਖੂਹ। ਉਹਨੇ ਵੀ ਖੁੱਲ੍ਹ ਕੇ ਗੱਲਾਂ ਕੀਤੀਆਂ, ਦੁੱਖ ਸੁੱਖ ਫੋਲੇ। ਆਪਣੇ ਵਡੇਰਿਆਂ ਵੱਲੋਂ ਉਹਨਾਂ ਦੇ ਪੁਰਾਣੇ ਬੇਲੀਆਂ ਦੀ ਖੈਰ ਸੁੱਖ ਪੁੱਛੀ ਤੇ ਸੁਨੇਹੇ ਅਪੜਾਏ। ਪਿੰਡ ਦੇ ਜਵਾਨ ਮੁੰਡੇ ਹਰਨਾਮ ਸਿੰਘ ਨੂੰ ਚਿੰਬੜੇ ਰਹਿੰਦੇ। ਉਹਨਾਂ ਨੂੰ ਤੇ ਕੁਝ ਚੋਖੇ ਹੀ ਚਾਅ ਮੱਲ ਚੜ੍ਹੇ ਹੋਏ ਸਨ। ਇੱਕ ਦਿਨ ਬਾਬੇ ਸਫੀ ਦੇ ਪੁੱਤਰਾਂ ਨਾਲ ਆਏ ਦੋ ਗੱਭਰੂ ਹਰਨਾਮ ਨੂੰ ਮਿਲੇ। ਪਹਿਲੋਂ ਤੇ ਉਹ ਝੱਕਦੇ ਹੀ ਰਹੇ, ਪਰ ਫੇਰ ਉਹਨਾਂ ਆਪਣੇ ਮਨ ਦੀ ਗੱਲ ਖੋਲ੍ਹ ਸੁਣਾਈ। ਆਖਣ ਲੱਗੇ, ਵੀਰਾ, ਗੁੱਸਾ ਨਾ ਕਰੀਂ, ਸਾਥੋਂ ਇੱਕ ਮੰਦਾ ਕੰਮ ਹੋ ਗਿਆ ਸੀ। ਫੇਰ ਉਹਨਾਂ ਦੱਸਿਆ ਭਈ ਜਿਨ੍ਹਾਂ ਦਿਨਾਂ ਵਿੱਚ ਉੱਧਰ ਬਾਬਰੀ ਮਸੀਤ ਢਾਈ ਗਈ ਸੀ, ਉਦੋਂ ਇੱਧਰ ਪਿੰਡਾਂ ਦੀ ਮੰਡੀਰ ਲੱਭ-ਲੱਭ ਕੇ ਮੰਦਰ ਢਾਹ ਰਹੀ ਸੀ। ਸਾਡੇ ਅੰਦਰ ਵੀ ਭਾਂਬੜ ਬਲਦੇ ਸਨ, ਪਰ ਸਾਨੂੰ ਨੇੜਿਓਂ ਕਿਤੇ ਕੋਈ ਮੰਦਰ ਹੀ ਨਾ ਲੱਭਾ। ਇੱਕ ਡੰਗ ਜਦ ਵੱਡੇ ਵਡੇਰੇ ਖੂਹਾਂ ਵੱਲ ਗਏ ਹੋਏ ਸਨ, ਅਸਾਂ ਪਿੰਡ ਦੇ ਮੁੰਡਿਆਂ ਨੂੰ ਨਾਲ ਰਲਾਇਆ ਤੇ ਕਹੀਆਂ, ਗੈਂਤੀਆਂ, ਕਸਕ ਇੱਥੇ ਦੇ ਉੱਜੜੇ ਪਏ ਗੁਰਦੁਆਰਿਆਂ ਤੇ ਜਾ ਚੜ੍ਹਾਈ ਕੀਤੀ। ਪਰ ਇਹ ਸੂਹ ਮਿਲਣ ਉੱਤੇ ਸਾਡੇ ਚਾਚੇ ਤਾਏ ਤੁਰਤ ਪਿੰਡ ਆ ਪਹੁੰਚੇ ਤੇ ਲੱਗ ਪਏ ਵੱਡੇ ਵੱਡੇ ਫੱਕੜ ਤੋਲਣ।
ਅਖੇ ਇਹ ਤਾਂ ਸਾਡੇ ਸਰਦਾਰ ਭਰਾਵਾਂ ਦੀ ਬਚੀ ਕੱਲਮ-ਕੱਲੀ ਨਿਸ਼ਾਨੀ ਏ। ਖਾਨਿਓ ਡਿੱਗਿਓ, ਤੁਸੀਂ ਇਹਨੂੰ ਵੀ ਮੁਕਾ ਦੇਣ ਲੱਗੇ ਓ। ਮੁੜ ਉਹਨਾਂ ਉਦੋਂ ਈ ਸਾਡੀ ਜਾਨ ਛੱਡੀ ਜਦੋਂ ਅਸੀਂ ਗੁਰਦੁਆਰੇ ਤੋਂ ਪੁੱਟੀ ਇੱਕ ਇੱਕ ਇੱਟ ਅਸਲ ਥਾਂ 'ਤੇ ਨਾ ਲਾ ਦਿੱਤੀ। ਪੱਛੀ ਹੋਏ ਗੱਭਰੂਆਂ ਨੀਵੀਆਂ ਅੱਖਾਂ ਨਾਲ ਗੱਲ ਮੁਕਾਈ। ਇਹ ਕਥਾ ਸੁਣ ਕੇ ਹਰਨਾਮ ਸਿੰਘ ਦਾ ਮੂੰਹ ਤਾਂ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਜਿਹੜਾ ਮਹੀਨਾ ਖੰਡ ਉਹ ਪਿੰਡ ਤਰੱਗੇ ਵਿੱਚ ਰਿਹਾ ਸੀ, ਉੱਥੇ ਇੰਜ ਸੀ ਜਿਵੇਂ ਮੇਲਾ ਲੱਗਾ ਹੁੰਦਾ ਏ। ਸਵੇਰੇ ਸ਼ਾਮੀਂ, ਦਿਨੇ ਰਾਤੀਂ, ਘਰਾਂ ਵਿੱਚ, ਖੂਹਾਂ 'ਤੇ ਨਿਰੀਆਂ ਉਹੀ ਗੱਲਾਂ ਸਨ। ਬੜਾ ਬੀਬਾ ਮੁੰਡਾ ਏ ਬਈ, ਚੰਗਾ ਤਕੜਾ ਜਣਾ ਏ। ਇਹਦਾ ਪਿਓ ਵੀ ਬੜੀ ਲੱਕੜ ਚੁੱਕਦਾ ਸੀ ਤੇ ਇਹ ਵੀ। ਇਹਦੀ ਤੇ ਬੋਲੀ ਵਿੱਚ ਈ ਉੱਕਾ ਫ਼ਰਕ ਨਹੀਂ, ਸਾਡੇ ਵਾਂਗ ਈ ਬੋਲਦਾ ਏ। ਦਾੜ੍ਹੀ ਕੇਸ ਵੀ ਲੰਮੇ ਨਹੀਂ ਸੂ ਵਧਾਏ। ਬਗੈਰ ਪੱਗ ਦੇ ਤਾਂ ਅਸਲੋਂ ਮੁਸਲਮਾਨ ਮੁੰਡਿਆਂ ਜਿਹਾ ਈ ਜਾਪਦਾ ਏ। ਹਰਨਾਮ ਜਿੰਨੇ ਦਿਨ ਰਿਹਾ, ਨਿਰੀ ਇੱਕ ਗੱਲ ਈ ਸੋਚਦਾ ਰਿਹਾ। ਸਭ ਕੁਝ ਇੱਥੇ ਉਂਜ ਦਾ ਈ ਏ ਜਿਵੇਂ ਦਾ ਉੱਥੇ। ਉੱਖੜੀਆਂ ਸੜਕਾਂ, ਟੁੱਟੇ ਭੱਜੇ ਰਾਹ, ਖੂਹ ਡੇਰੇ, ਕੁੜਾਂ ਕੋਠੇ, ਮੱਝਾਂ ਗਾਵਾਂ, ਪਹਿਰਾਵਾ, ਪੈਲੀਆਂ, ਰਸਮਾਂ ਰੀਤਾਂ, ਸ਼ਕਲਾਂ, ਚਿਹਰੇ ਮੋਹਰੇ, ਬੋਲੀ ਠੋਲੀ, ਸਭੇ ਕੁਝ ਇੱਕੋ ਜਿਹੀਆਂ। ਵਖਰੇਵਾਂ ਨਿਰਾ ਧਰਮ ਦਾ ਈ ਏ ਤੇ ਬਾਬੇ ਸਫ਼ੀ ਮੂਜਬ ਧਰਮ ਵੀ ਤਾਂ ਰਤ ਦੀ ਸਾਂਝ ਨਹੀਂ ਮੁਕਾਉਂਦਾ। ਪਿੰਡ ਵਾਲਿਆਂ ਰਲ ਮਿਲ ਕੇ ਹਰਨਾਮ ਨੂੰ ਜ਼ਮੀਨ ਦੇ ਕਾਗਜ਼ ਬਣਵਾ ਦਿੱਤੇ ਸਨ ਤੇ ਉਹਦਾ ਇੱਕ ਟਕਾ ਵੀ ਨਹੀਂ ਸੀ ਲੱਗਣ ਦਿੱਤਾ। ਅਖੀਰਲੀ ਰਾਤੀਂ ਉਹ ਸੌਂ ਕੇ ਉੱਠਿਆ ਤੇ ਮਾਈ ਸ਼ਰੀਫਾ ਆਖਣ ਲੱਗੀ, ਪੁੱਤਰ ਹਰਨਾਮ, ਇਹ ਮਾਈ ਨਾਗਰੀ, ਬੇਬੇ ਮੰਦਾ, ਮਾਂ ਚੀਮੀ, ਦਾਰੀ ਜੱਟੀ ਤੇ ਸੂਦਾਂ ਚੱਠੀ ਕੱਪੜਿਆਂ ਦਾ ਇੱਕ ਇੱਕ ਜੋੜਾ ਤੇ ਹੋਰ ਖਾਣ ਪੀਣ ਲਈ ਸ਼ੈਵਾਂ ਦੇ ਗਈਆਂ ਨੇ ਤੇ ਇਹ ਮੇਰੇ ਵੱਲ ਬੋਸਕੀ ਦਾ ਇੱਕ ਜੋੜਾ ਏ। ਬੇਬੇ, ਕੱਪੜੇ ਤੇ ਚਲੋ ਮੈਂ ਲੈ ਲਵਾਂਗਾ, ਪਰ ਇਹ ਦੂਜੀਆਂ ਸ਼ੈਵਾਂ ਉੱਧਰ ਵੀ ਬਥੇਰੀਆਂ ਨੇ, ਇਹਨਾਂ ਦਾ ਐਵੇਂ ਭਾਰ ਚੁੱਕਣਾ ਏ, ਹਰਨਾਮ ਨੇ ਆਖਿਆ। ਮਾਂ ਆਖਣ ਲੱਗੀ, ਚੱਲ ਵੇ ਰੱਖ ਲੈ, ਹੇਜ ਨਾਲ ਦੇ ਗਈਆਂ ਨੇ। ਨਹੀਂ ਅੰਮਾ, ਕਸਟਮ ਵਾਲੇ ਤੰਗ ਪਏ ਕਰਨਗੇ, ਉਹਨਾਂ ਵੱਲੋਂ ਇਹ ਚੀਜ਼ਾਂ ਪੁੱਜ ਗਈਆਂ, ਹਰਨਾਮ ਨੇ ਮਿੱਠੇ ਜਿਹੇ ਤਰਲੇ ਨਾਲ ਕਿਹਾ। ਪਰ ਬੇਬੇ ਸ਼ਰੀਫਾ ਨੇ ਉਹਦੇ ਰੋਕਦੇ ਰੋਕਦੇ ਵੀ ਉਹ ਸਾਰੀਆਂ ਸ਼ੈਵਾਂ ਦੀ ਗੰਢ ਬੰਨ੍ਹ ਕੇ ਉਹਦੇ ਹਵਾਲੇ ਕਰ ਦਿੱਤੀ। ਸ਼ਾਹ ਵੇਲੇ ਜਦੋਂ ਉਹ ਵਿਦਿਆ ਹੋਣ ਲੱਗਾ ਤੇ ਕੰਧਾਂ ਕੋਠੇ ਕਾਹਲੇ ਹੋਏ ਸਨ। ਕੁੜੀਆਂ ਚਿੜੀਆਂ ਕੋਠਿਆਂ ਤੇ ਚੜ੍ਹੀਆਂ ਸਨ। ਇਆਣੇ, ਮੁੰਡੇ ਖੁੰਡੇ, ਅਧਖੜ ਬੰਦੇ, ਮਾਈਆਂ ਬੁੱਢੇ ਉਹਦੇ ਨਾਲ-ਨਾਲ ਗਲੀਆਂ ਵਿੱਚੋਂ ਲੰਘ ਰਹੇ ਸਨ। ਸਾਰੇ ਪਿੰਡ ਦੇ ਲੋਕ ਉਹਨੂੰ ਵਿਦਿਆ ਕਰਨ ਹਰਨਾਮ ਦੇ ਨਾਲ-ਨਾਲ ਪਏ ਟੁਰਦੇ ਸਨ। ਪਿੰਡੋਂ ਨਿਕਲ ਕੇ ਜਦੋਂ ਪਹੀਆ ਸ਼ੁਰੂ ਹੋਣ ਲੱਗਾ ਤੇ ਸਾਰੀਆਂ ਮਾਈਆਂ ਹਰਨਾਮ ਨੂੰ ਪਿਆਰ ਦਿੱਤੇ ਤੇ ਪਾਰ ਦੀਆਂ ਮਾਈਆਂ ਲਈ ਸਲਾਮ ਦੁਆ ਤੇ ਸੁਨੇਹੇ ਘੱਲੇ। ਮੁੰਡਿਆਂ ਤੇ ਜਣਿਆਂ ਘੁੱਟ-ਘੁੱਟ ਜੱਫੀਆਂ ਪਾਈਆਂ ਤੇ ਹਰਨਾਮ ਨੂੰ ਫੇਰ ਆਵਣ ਲਈ ਆਂਹਦੇ ਰਹੇ। ਅਖੀਰ ਤੇ ਵਡੇਰੇ ਸ਼ੁਰੂ ਹੋਏ। ਉਹ ਆਪਣੇ ਪੁਰਾਣੇ ਸੰਗੀ ਸਾਥੀਆਂ ਨੂੰ ਸੁੱਖ ਸੁਨੇਹੇ ਘੱਲਦੇ ਰਹੇ। ਬਾਬਾ ਸਫੀ ਹਰਨਾਮ ਨੂੰ ਜੱਫੀ ਪਾ ਕੇ ਆਖਣ ਲੱਗਾ, ਓਏ ਲੇਖਾਂ ਵਿੱਚ ਲਿਖਿਆ ਸੀ ਤੇ ਇਹ ਲੀਕ ਵੱਜ ਗਈ। ਲੀਕਾਂ ਪਾਈਆਂ ਵੀ ਜੇ ਮੋਹ ਵੱਧਦਾ ਏ, ਉਦਰੇਵਾਂ ਵੱਧਦਾ ਏ ਤੇ ਫੇਰ ਲੀਕ ਵੀ ਮਾੜੀ ਨਹੀਂ। ਪਰ ਸਾਨੂੰ ਸੁੱਖ ਸਾਂਦ ਪੁੱਛਣ ਤੇ ਮਿਲਣ ਗਿਲਣ ਦਾ ਡੱਕਾ ਵਾਰਾ ਨਹੀਂ ਖਾਂਦਾ। ਇੰਨਾ ਆਖਦਿਆਂ ਬਾਬੇ ਦੀਆਂ ਚੀਕਾਂ ਨਿਕਲ ਗਈਆਂ। ਹਰਨਾਮ ਵੀ ਰੱਜ ਕੇ ਰੋਇਆ। ਅਗਾਂਹ ਜਾ ਕੇ ਹਰਨਾਮ ਆਖਰੀ ਵਾਰ ਪਿੰਡ ਤੇ ਝਾਤੀ ਮਾਰੀ। ਸਾਰੇ ਲੋਕ ਉਂਜ ਦੇ ਉਂਜ ਆਪਣੇ ਆਪਣੇ ਥਾਂ ਤੇ ਖਲੋਤੇ ਸਨ। ਹਰਨਾਮ ਨੂੰ ਇੰਜ ਲੱਗਾ ਜਿਵੇਂ ਉਹ ਸਾਰਾ ਮਾਲ ਡੰਗਰ, ਖੂਹ ਬੰਨਾ, ਬੂਹਾ ਛੰਨਾ, ਕੁੱਲੀ ਜੁੱਲੀ, ਸਾਰੀ ਦੌਲਤ ਤੇ ਸਾਰਾ ਮਾਲ ਜਿਹੜਾ ਉਹਦੇ ਵੱਡੇ ਵਡੇਰੇ ਆਪਣੇ ਨਾਲ ਨਹੀਂ ਸਨ ਲੈ ਜਾ ਸਕੇ, ਉਦੋਂ ਦੂਣਾ ਤਰੀਣਾ ਮਾਲ ਦੌਲਤ 50 ਵਰ੍ਹੇ ਮਗਰੋਂ ਉਹ ਇਕੱਲਾ ਹੀ ਲੈ ਚੱਲਿਆ। ਮੋਹ ਪਿਆਰ ਤੇ ਨਿੱਘੀਆਂ ਯਾਦਾਂ ਦਾ ਮਾਲ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।